ਅਸੀਂ ਸਾਰੇ ਆਪਣੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਕਹਿੰਦੇ ਹਾਂ। ਤੇ ਅੱਜ ਆਪਾਂ ਕਰਪਸ਼ਨ ਦਾ ਜਿਹੜਾ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਉਹਦੇ ਨਾਲ ਸੰਬੰਧਿਤ ਇੱਕ ਬਹੁਤ ਹੀ ਅਹਿਮ ਇਨਫੋਰਮੇਸ਼ਨ ਜਿਹੜੀ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਸ ਵਕਤ ਆਪਾਂ ਜੀਟੀ ਰੋਡ, ਜਿਹੜਾ ਲੁਧਿਆਣਾ ਚੰਡੀਗੜ੍ਹ ਮੇਨ ਹਾਈਵੇ ਹੈ, ਉਹਦੇ ਉੱਪਰ ਇਸ ਵਕਤ ਆਪਾਂ ਖੜੇ ਹਾਂ। ਤੇ ਇਸ ਰੋਡ ਦੇ ਉੱਪਰ ਜਿਹੜਾ ਭੁੱਲਰ ਸਾਹਿਬ ਦਾ ਰਿਸ਼ਵਤ ਦੀ ਕਮਾਈ ਦੇ ਨਾਲ ਬੜਾ ਵੱਡਾ ਇੱਕ ਮਹਿਲ ਉਸਾਰਿਆ ਗਿਆ, ਉਹ ਮਹਿਲ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮੇਨ ਜੀਟੀ ਰੋਡ ਦੇ ਉੱਪਰ ਇੱਕ ਬਹੁਤ ਵੱਡਾ ਜਿਹੜਾ ਮਹਿਲ ਹੈ, ਤਕਰੀਬਨ ਆਪਾਂ ਕਹਿ ਸਕਦੇ ਹਾਂ 4-5 ਕਿੱਲਿਆਂ ਦੇ ਵਿੱਚ ਇਹ ਮਹਿਲ ਜਿਹੜਾ ਇਹ ਭੁੱਲਰ ਸਾਹਿਬ ਦਾ ਬਣਾਇਆ ਜਾ ਰਿਹਾ ਹੈ। ਤੇ ਇਹ ਆਪਾਂ ਭੁੱਲਰ ਸਾਹਿਬ ਦਾ ਜਿਹੜਾ ਮਹਿਲ ਹੈ, ਇਹ ਤੁਹਾਨੂੰ ਆਪਾਂ ਦਿਖਾਉਣਾ ਚਾਹੁੰਦੇ ਹਾਂ। ਚੰਡੀਗੜ੍ਹ ਰੋਡ ਦੇ ਉੱਪਰ ਸਮਰਾਲਾ ਦੇ ਨੇੜੇ ਦਿਆਲਪੁਰਾ ਪਿੰਡ ਦੇ ਕੋਲ ਇਹ ਜਿਹੜਾ ਫਾਰਮ ਹੈ, ਬਹੁਤ ਵੱਡਾ ਫਾਰਮ ਡੀਆਈਜੀ ਭੁੱਲਰ ਸਾਹਿਬ ਦਾ ਜਿਹੜਾ ਦੱਸਿਆ ਜਾ ਰਿਹਾ ਹੈ, ਜਿਹਦਾ ਨਾਮ ਭੁੱਲਰ ਸਾਹਿਬ ਨੇ ਆਪਣੇ ਫਾਦਰ ਸਾਹਿਬ ਦੇ ਨਾਮ ਤੇ ਰੱਖਿਆ ਹੈ, ਮਹਿਲ ਸਿੰਘ ਭੁੱਲਰ ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇ ਮਹਿਲ ਫਾਰਮ ਹੈ ਇਸ ਫਾਰਮ ਦਾ ਨਾਮ। ਤੇ ਮੈਨੂੰ ਇੱਥੇ ਲੱਭਣ ਦੇ ਵਿੱਚ ਬਿਲਕੁਲ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਹੈ, ਕਿਉਂਕਿ ਜਿਨ੍ਹਾਂ ਨੂੰ ਵੀ ਆਪਾਂ ਪੁੱਛਦੇ ਸੀ ਵੀ ਕਿ ਭੁੱਲਰ ਸਾਹਿਬ ਦਾ ਜਿਹੜਾ ਫਾਰਮ ਹੈ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਤਾਂ ਉਹ ਨਾਲ ਦੀ ਨਾਲ ਇਹ ਦੱਸ ਦਿੰਦੇ ਸੀ, ਕੋਈ ਵੀ ਇਹ ਫਾਰਮ ਤੋਂ ਜਾਣੀ ਅਣਜਾਣ ਨਹੀਂ ਹੈ ਲੋਕ, ਸਾਰੇ ਲੋਕਾਂ ਨੂੰ ਇੱਥੇ ਪਤਾ ਹੈ ਫਾਰਮ ਦੇ ਬਾਰੇ 'ਚ। ਤੇ ਬਹੁਤ ਹੀ ਇੱਕ ਵੱਡੀ ਗੱਲ ਹੈ, ਐਡੇ ਰੋਡ ਦੇ ਉੱਪਰ ਜਿੱਥੇ ਕਿ ਕੋਈ ਬੰਦਾ ਆਪਾਂ ਕਹਿ ਸਕਦੇ ਹਾਂ ਕਿ 4-4, 5-5 ਕਿੱਲੇ ਜ਼ਮੀਨ ਤੇ ਲੈਣ ਤਾਂ ਬਹੁਤ ਦੂਰ ਦੀ ਗੱਲ ਹੈ, ਵੱਡੇ ਫਾਰਮ ਬਣਾਉਣੇ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਇੱਥੇ ਕੋਈ ਦੁਕਾਨ ਵੀ ਨਹੀਂ ਮੁੱਲ ਲੈ ਸਕਦਾ। ਜਾਣੀ ਇੰਨੀ ਜ਼ਿਆਦਾ ਮਹਿੰਗਾਈ ਹੈ ਇਸ ਰੋਡ ਦੇ ਉੱਪਰ, ਇੰਨਾ ਰੇਟ ਇਹਦਾ ਅੱਪ ਹੈ ਇਸ ਜਗ੍ਹਾ ਦਾ, ਇਸ ਜ਼ਮੀਨ ਦਾ। ਤੇ ਭੁੱਲਰ ਸਾਹਿਬ ਨੇ ਦੇਖੋ ਕਿੱਡਾ ਵੱਡਾ ਜਿਹੜਾ ਇੱਕ ਮਹਿਲ, ਇਹ ਤਾਂ ਇੱਕ ਮਹਿਲ ਹੈ ਜਿਹੜਾ ਸਮਰਾਲੇ ਦੇ ਵਿੱਚ। ਜਾਣਕਾਰੀ ਮਿਲ ਰਹੀ ਹੈ ਕਿ ਇਸ ਤਰ੍ਹਾਂ ਦੇ ਕਈ ਮਹਿਲ ਨੇ ਜਿਹੜੇ ਜਾਣੀ ਪੰਜਾਬ ਦੇ ਵਿੱਚ ਵੀ ਹੋਣਗੇ ਔਰ ਪੰਜਾਬ ਤੋਂ ਜਿਹੜੀਆਂ ਬਾਹਰਲੀਆਂ ਸਟੇਟਾਂ ਨੇ, ਉੱਥੇ ਵੀ ਜਿਹੜੇ ਇਸ ਤਰ੍ਹਾਂ ਦੇ ਵੱਡੇ ਵੱਡੇ ਮਹਿਲ ਉਹ ਬਣਾਏ ਗਏ ਹੋਣਗੇ। ਸੋ ਆਪਾਂ ਮਹਿਲ ਦੇ ਜ਼ਿਆਦਾ ਨੇੜੇ ਤਾਂ ਨਹੀਂ ਜਾ ਸਕਦੇ, ਕਿਉਂਕਿ ਹੋ ਸਕਦਾ ਕੋਈ ਦਿੱਕਤ ਪਰੇਸ਼ਾਨੀ ਹੋਵੇ ਕਿਸੇ ਨੂੰ ਨੇੜੇ ਜਾਣ ਦੇ ਵਿੱਚ, ਕਿਉਂਕਿ ਇੱਥੇ ਵੀ ਸਿਕਿਉਰਿਟੀ ਲੱਗੀ ਹੋਈ ਹੈ ਤੇ ਨੇੜੇ ਜਾਣ ਤੇ ਪਾਬੰਦੀ ਹੈ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਬਹੁਤ ਤਗੜਾ ਅੰਦਰ ਸਿਸਟਮ ਹੈ। ਤੇ ਸ਼ੂਟਿੰਗਸ ਵਗੈਰਾ ਵੀ ਹੁੰਦੀਆਂ ਨੇ ਫਿਲਮਾਂ ਦੀਆਂ, ਜਿਹੜੀਆਂ ਵੱਡੀਆਂ ਵੱਡੀਆਂ ਫਿਲਮਾਂ ਬਣਦੀਆਂ ਨੇ, ਉਹਨਾਂ ਦੀ ਸ਼ੂਟਿੰਗ ਹੁੰਦੀ ਹੈ ਅੰਦਰ। ਤੇ ਉਹਨਾਂ ਤੋਂ ਫਿਰ ਜਿਹੜੀ ਮੋਟੀ ਰਕਮ ਹੈ, ਉਹ ਵੀ ਕਿਰਾਏ ਦੇ ਤੌਰ ਤੇ ਜਿਹੜੀ ਹੈ ਵਸੂਲ ਕੀਤੀ ਜਾਂਦੀ ਹੈ। ਤੇ ਆਪਾਂ ਕਰਪਸ਼ਨ ਦੀ ਗੱਲ ਕਰ ਰਹੇ ਸੀ ਕਿ ਦੇਖੋ ਅੱਜ ਪੰਜਾਬ ਦਾ ਜਿਹੜਾ ਸਿਸਟਮ ਕਿੱਧਰ ਨੂੰ ਜਾ ਰਿਹਾ ਹੈ।
ਜਿੱਥੇ ਇੱਕ ਡੀਆਈਜੀ ਰੈਂਕ ਦਾ ਐਡਾ ਵੱਡਾ ਅਫਸਰ ਸ਼ਰੇਆਮ ਰਿਸ਼ਵਤ ਮੰਗ ਰਿਹਾ ਹੈ ਫੋਨ ਦੇ ਉੱਪਰ, ਔਰ ਇੰਨਾ ਪੈਸਾ ਇਕੱਠਾ ਕੀਤਾ ਜਾ ਰਿਹਾ ਉਹਦੇ ਵੱਲੋਂ ਕਿ 5 ਕਰੋੜ ਰੁਪਈਆ ਤਾਂ ਸਿਰਫ ਇੱਕ ਭੁੱਲਰ ਸਾਹਿਬ ਦੇ ਘਰ ਦੇ ਵਿੱਚੋਂ ਮਿਲਿਆ ਹੈ। ਉਸ ਤੋਂ ਇਲਾਵਾ ਜਿਹੜੀ ਹੋਰ ਪ੍ਰਾਪਰਟੀ ਮਿਲੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਜੁਐਲਰੀ ਮਿਲੀ ਹੈ, ਉਹਦੇ ਵਿੱਚ ਡਾਇਮੰਡਸ ਵੀ ਨੇ ਤੇ ਵਾਈਨ ਮਿਲੀ ਹੈ ਬਹੁਤ ਤਰ੍ਹਾਂ ਦੀ। ਤੇ ਬਹੁਤ ਜਿਹੜੀ ਇਹ ਇੱਕ ਹੈਰਾਨੀ ਦੀ ਗੱਲ ਹੈ ਕਿ ਇੱਕ ਜਿਹੜੇ ਵੱਡੇ ਅਫਸਰ ਨੇ, ਤੇ ਕੀ ਤੁਸੀਂ ਸੋਚੋ, ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕੀ ਇਹਨਾਂ ਨੇ ਡਿਊਟੀ ਕਰਕੇ ਪੰਜਾਬ ਦਾ ਸਵਾਰਿਆ ਹੋਏਗਾ ਤੇ ਵਿਗਾੜਿਆ ਹੋਵੇਗਾ। ਤੁਸੀਂ ਇੱਕ ਮਿੰਟ ਲਈ ਸੋਚ ਕੇ ਦੇਖੋ, ਜਦੋਂ ਇਸ ਤਰ੍ਹਾਂ ਦੇ ਵੱਡੇ ਅਫਸਰ ਦੇ ਕੋਲ ਕੋਈ ਵੱਡਾ ਬਲੈਕਮੇਲਰ ਜਾਂ ਕੋਈ ਮੰਨ ਲਓ ਵੀ ਕੋਈ ਚਿੱਟੇ ਦਾ ਵਪਾਰੀ ਜਿਹੜਾ ਕਰੋੜਾਂ ਦੇ ਵਿੱਚ ਕੰਮ ਕਰਦਾ ਹੋਏਗਾ, ਜਗਦੀਸ਼ ਭੋਲੇ ਵਰਗਾ, ਉਹਦੇ ਵਰਗਾ ਕੋਈ ਕੇਸ ਜਾਂਦਾ ਹੋਏਗਾ, ਭੁੱਲਰ ਸਾਹਿਬ ਉਹਨੂੰ ਕੀ ਸਜ਼ਾ ਦਿੰਦੇ ਹੋਣਗੇ, ਕੀ ਉਹਦੇ ਤੇ ਕਾਰਵਾਈ ਕਰਦੇ ਹੋਣਗੇ ਜਾਂ ਕਰਾਉਂਦੇ ਹੋਣਗੇ? ਸਗੋਂ ਭੁੱਲਰ ਸਾਹਿਬ ਤਾਂ ਉਹਦੇ ਕੋਲੇ ਆਫਰਾਂ ਰੱਖਦੇ ਹੋਣਗੇ। ਈਵਨ ਆਫਰ ਰੱਖਣ ਦੀ ਬਲੈਕੀਏ ਨੂੰ ਜਾਂ ਸਪਲਾਇਰ ਨੂੰ ਤਾਂ ਆਫਰ ਰੱਖਣ ਦੀ ਲੋੜ ਹੀ ਨਹੀਂ। ਭੁੱਲਰ ਸਾਹਿਬ ਆਪ ਹੀ ਕਹਿ ਦਿੰਦੇ ਹੋਣਗੇ ਵੀ ਭਾਈ ਮੈਨੂੰ ਇੰਨੇ ਲੱਖ, ਇੰਨੇ ਕਰੋੜ ਰੁਪਈਆ ਦੇ ਦਿਓ, ਮੈਂ ਤੁਹਾਡਾ ਦੱਸੋ ਕਿਵੇਂ ਫਾਇਦਾ ਕਰਾ ਸਕਦਾ, ਕੀ ਮੈਂ ਤੁਹਾਡੇ ਵਾਸਤੇ ਕਰ ਸਕਦਾ। ਤੋ ਮੈਂ ਕਹਿੰਦਾ ਪੰਜਾਬ ਪੁਲਿਸ ਵਾਸਤੇ ਵੀ ਇਹ ਇੱਕ ਡੁੱਬ ਮਰਨ ਵਾਲੀ ਗੱਲ ਆ, ਬਹੁਤ ਸ਼ਰਮ ਦੀ ਗੱਲ ਹੈ ਕਿ ਪੰਜਾਬ ਪੁਲਿਸ ਦਾ ਇੱਕ ਐਡਾ ਵੱਡਾ ਅਫਸਰ, ਡੀਆਈਜੀ ਰੈਂਕ ਦਾ ਅਫਸਰ, ਦੇਖੋ ਕਿੱਡੇ ਵੱਡੇ ਵੱਡੇ ਮਹਿਲ ਖੜ੍ਹੇ ਕੀਤੇ ਹੋਏ ਨੇ। ਇਹ ਮਹਿਲ ਦੇ ਬਾਹਰ ਭੁੱਲਰ ਮਹਿਲ ਫਾਰਮ ਲਿਖਿਆ ਹੋਇਆ ਹੈ ਤੇ ਅਫਸਰਾਂ ਨੂੰ ਨਹੀਂ ਪਤਾ, ਪੁਲਿਸ ਨੂੰ ਨਹੀਂ ਪਤਾ, ਡੀਜੀਪੀ ਸਾਹਿਬ ਨੂੰ ਨਹੀਂ ਪਤਾ, ਮੁੱਖ ਮੰਤਰੀ ਸਾਹਿਬ ਸਾਡੇ ਨੂੰ ਨਹੀਂ ਪਤਾ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਇਹਦੇ ਤੋਂ ਬਿਲਕੁਲ ਜੱਜਮੈਂਟ ਨਹੀਂ ਹੁੰਦੀ ਅਫਸਰਾਂ ਨੂੰ। ਜਿਹੜੀ ਸਾਡੀ ਕੋਈ ਸਿਸਟਮ ਹੈ, ਸਾਡੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਸੈਂਟਰ ਸਰਕਾਰ ਹੈ, ਇਹ ਇਹਨਾਂ ਨੂੰ ਬਿਲਕੁਲ ਜੱਜਮੈਂਟ ਨਹੀਂ ਹੁੰਦੀ ਵੀ ਐਡੇ ਐਡੇ ਵੱਡੇ ਜਿਹੜੇ ਫਾਰਮ ਨੇ, ਇੱਕ ਡੀਆਈਜੀ ਰੈਂਕ ਦਾ ਅਫਸਰ ਹੈ ਜਿਹੜਾ, ਉਹ ਐਡੇ ਐਡੇ ਵੱਡੇ ਫਾਰਮ ਬਣਾ ਰਿਹਾ ਹੈ, ਇਹ ਫਾਰਮਾਂ ਵਾਸਤੇ ਪੈਸਾ ਕਿੱਥੋਂ ਆਉਂਦਾ ਹੋਊ? ਸੋ ਬਹੁਤ ਇੱਕ ਹਿਸਾਬ ਨਾਲ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਹੈ ਪੰਜਾਬ ਪੁਲਿਸ ਵਾਸਤੇ ਵੀ, ਪੰਜਾਬ ਸਰਕਾਰ ਵਾਸਤੇ ਵੀ। ਮੈਂ ਉੱਥੋਂ ਦੇ ਜਿਹੜੇ ਕੈਬਨਿਟ ਮੰਤਰੀ ਨੇ ਸਾਡੇ ਬੈਂਸ ਸਾਹਿਬ, ਹਰਜੋਤ ਬੈਂਸ, ਉਹਨਾਂ ਵਾਸਤੇ ਵੀ ਮੈਂ ਸਮਝਾਂਗਾ ਵੀ ਬਹੁਤ ਸ਼ਰਮ ਦੀ ਗੱਲ ਹੈ। ਉਹਨਾਂ ਦੇ ਏਰੀਏ ਦੇ ਵਿੱਚ ਜਿਹੜੇ ਰੇਂਜ, ਰੋਪੜ ਰੇਂਜ ਦੇ ਵਿੱਚ ਡੀਆਈਜੀ ਸਾਹਿਬ ਲੱਗੇ ਹੋਏ ਸੀ, ਤਾਇਨਾਤ ਹੋਏ ਹੋਏ ਸੀ, ਜਿੱਥੇ ਉਹਨਾਂ ਵੱਲੋਂ ਇਹ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ ਤੇ ਉਹਨਾਂ ਨੂੰ ਵੀ ਇਸ ਗੱਲ ਦਾ ਜਾਂ ਤਾਂ ਇੱਕ ਦੋ ਹੀ ਗੱਲਾਂ ਨੇ, ਜਾਂ ਤਾਂ ਜਿਹੜੇ ਬੈਂਸ ਸਾਹਿਬ ਨੇ ਉਹ ਜਾਣਬੁੱਝ ਕੇ ਚੁੱਪ ਸੀ ਤੇ ਉਹਨਾਂ ਨੂੰ ਪਤਾ ਸੀ ਸਾਰਾ, ਉਹ ਆਪਣੇ ਇਸ ਗੱਲ ਨੂੰ ਟੱਚ ਨਹੀਂ ਸੀ ਕਰਨਾ ਚਾਹੁੰਦੇ, ਤੇ ਜਾਂ ਫਿਰ ਉਹਨਾਂ ਦੀ ਨਾਲ ਮਿਲੀ ਭੁਗਤ ਸੀ। ਇਹਨਾਂ ਦੋਨਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਤਾਂ ਜ਼ਰੂਰ ਸੀ ਵੀ ਇਹ ਤਾਂ ਹੋ ਨਹੀਂ ਸਕਦਾ ਕਿ ਐਡੇ ਵੱਡੇ ਰੈਂਕ ਦੇ ਉੱਪਰ ਬੰਦਾ ਹੋਵੇ, ਡੀਆਈਜੀ ਰੈਂਕ ਹੋਵੇ ਔਰ ਦੂਜੇ ਪਾਸੇ ਕੈਬਨਿਟ ਰੈਂਕ ਹੋਵੇ, ਉਹਨਾਂ ਨੂੰ ਆਪਣੇ ਅਫਸਰਾਂ ਦਾ ਨਾ ਪਤਾ ਹੋਵੇ ਵੀ ਸਾਡੇ ਅਫਸਰ ਕੀ ਕਰ ਰਹੇ ਨੇ। ਔਰ ਉਹ ਵੀ ਇੰਨੇ ਕੌਨਫੀਡੈਂਸ ਦੇ ਨਾਲ ਕਿ ਭੁੱਲਰ ਸਾਹਿਬ ਖੁਦ ਗੱਲ ਕਰ ਰਹੇ ਨੇ ਉਸ ਪੀੜਤ ਬੰਦੇ ਨਾਲ, ਜਿਹੜਾ ਉਹਦੇ ਤੋਂ 8 ਲੱਖ ਰੁਪਇਆ ਮੰਗਿਆ ਜਾ ਰਿਹਾ ਹੈ, ਉਹਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇੰਨਾ ਕੌਨਫੀਡੈਂਸ ਅਫਸਰਾਂ ਦੇ ਵਿੱਚ ਕਿੱਥੋਂ ਆ ਗਿਆ? ਜਦ ਕਿ ਸਾਡੇ ਜਿਹੜੇ ਸੀਐਮ ਸਾਹਿਬ ਨੇ, ਉਹ ਸਪਸ਼ਟ ਸ਼ਬਦਾਂ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਟੋਲਰੈਂਸ ਬਿਲਕੁਲ ਨਹੀਂ ਕਰਾਂਗੇ, ਕਰਪਸ਼ਨ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਲੇਕਿਨ ਅਗਰ ਭੁੱਲਰ, ਜੇਕਰ ਸਰਕਾਰ, ਜਿਹੜੀ ਪੰਜਾਬ ਸਰਕਾਰ ਹੈ, ਇਹ ਬਰਦਾਸ਼ਤ ਨਹੀਂ ਕਰਦੀ ਕਰਪਸ਼ਨ ਨੂੰ, ਤਾਂ ਜਿਹੜੇ ਇੰਨੇ ਵੱਡੇ ਵੱਡੇ ਜਿਹੜੇ ਹੌਸਲੇ ਬੁਲੰਦ ਹੋਏ ਹੋਏ ਨੇ ਸਰਕਾਰਾਂ ਇਹਨਾਂ ਤੇ ਅਫਸਰਾਂ ਦੇ, ਇਹ ਹੌਸਲੇ ਕਿਵੇਂ ਬੁਲੰਦ ਹੋ ਗਏ? ਕਿਵੇਂ ਇੱਕ ਡੀਆਈਜੀ ਰੈਂਕ ਦਾ ਅਫਸਰ ਹੈ ਜਿਹੜਾ, ਉਹ ਸ਼ਰੇਆਮ ਜਿਹੜੀ ਹੈ ਰਿਸ਼ਵਤ, ਗਾਲਾਂ ਕੱਢ ਕੇ ਰਿਸ਼ਵਤ ਮੰਗ ਸਕਦਾ ਹੈ ਔਰ ਉਸ ਬੰਦੇ ਨੂੰ ਕੋਈ ਚਿੰਤਾ ਨਹੀਂ ਹੈ ਵੀ ਮੇਰੀ ਇਹ ਰਿਕਾਰਡਿੰਗ ਹੁੰਦੀ ਹੋ ਸਕਦੀ ਹੈ, ਮੇਰੇ ਕਾਰਨ ਸਰਕਾਰ ਦੀ ਜਿਹੜੀ ਹੈ ਬਦਨਾਮੀ ਹੋ ਸਕਦੀ ਹੈ, ਪੁਲਿਸ ਦੀ ਬਦਨਾਮੀ ਹੋ ਸਕਦੀ ਹੈ। ਤੇ ਤੁਸੀਂ ਸੋਚ ਕੇ ਦੇਖੋ, ਅਜਿਹੇ ਜਿਹੜੇ ਭ੍ਰਿਸ਼ਟ ਅਫਸਰ ਨੇ, ਇਹਨਾਂ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ, ਪੰਜਾਬ ਪੁਲਿਸ ਦਾ ਕਿੰਨਾ ਨਾਂ ਬਦਨਾਮ ਕੀਤਾ। ਅੱਜ ਦੁਨੀਆ ਦੇ ਵਿੱਚ ਪੰਜਾਬ ਪੁਲਿਸ ਦੀ ਇੰਨੀ ਥੂ ਥੂ ਹੋ ਰਹੀ ਹੈ ਕਿ ਜਿਹਦਾ ਕੋਈ ਆਪਾਂ ਹਿਸਾਬ ਨਹੀਂ ਲਾ ਸਕਦੇ। ਹਰੇਕ ਬੰਦਾ ਇਹੀ ਗੱਲ ਕਹਿ ਰਿਹਾ ਹੈ ਕਿ ਇੱਕ ਡੀਆਈਜੀ ਰੈਂਕ ਦਾ ਅਫਸਰ ਹੈ ਜਿਹੜਾ, ਉਹ ਸ਼ਰੇਆਮ ਏਦਾਂ ਬਲੈਕਮੇਲਿੰਗ ਕਿਵੇਂ ਕਰ ਸਕਦਾ ਹੈ, ਕਿਵੇਂ ਕਿਸੇ ਨੂੰ ਗਾਲਾਂ ਕੱਢੀਆਂ ਜਾ ਸਕਦੀਆਂ, ਕਿਵੇਂ ਉਹਦੇ ਘਰੋਂ 5 ਕਰੋੜ ਰੁਪਈਆ ਜਿਹੜਾ ਹੈ ਉਹ ਜ਼ਬਤ ਕੀਤਾ ਜਾ ਸਕਦਾ ਹੈ, ਕਿਵੇਂ ਉਹਦੇ ਘਰ ਇੰਨੀ ਜਿਊਲਰੀ ਹੈ ਜਿਹੜੀ ਉਹ ਪਹੁੰਚ ਸਕਦੀ ਹੈ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਭੁੱਲਰ ਸਾਹਿਬ ਦਾ ਜਿਹੜਾ ਮਹਿਲ ਹੈ, ਮਹਿਲ ਫਾਰਮ। ਆਪਾਂ ਇਸ ਵਕਤ ਮਹਿਲ ਫਾਰਮ ਦੇ ਸਾਹਮਣੇ ਖੜੇ ਹਾਂ ਔਰ ਇਹ ਜਿਹੜਾ ਰਸਤਾ ਹੈ, ਇਹ ਰਸਤਾ ਸਿੱਧਾ ਸਾਹਮਣੇ ਭੁੱਲਰ ਸਾਹਿਬ ਦੇ ਫਾਰਮ ਦੇ ਵੱਲ ਜਾਂਦਾ ਹੈ ਔਰ ਸਪੈਸ਼ਲੀ ਫਾਰਮ ਵਾਸਤੇ ਹੀ ਹੈ ਰਸਤਾ। ਸੋ ਇਹ ਤੁਹਾਨੂੰ ਅੱਜ ਕਰਪਸ਼ਨ ਦਾ ਆਪਾਂ ਦਿਖਾ ਰਹੇ ਹਾਂ। ਇਸ ਤੋਂ ਅੱਗੇ ਜਾਣ ਤੇ ਮਨਾਹੀ ਹੈ ਤੇ ਅੱਗੇ ਸਾਹਮਣੇ ਤਿੰਨ ਗੇਟ ਲੱਗੇ ਹੋਏ ਨੇ। ਇੱਕ ਗੇਟ ਸਾਹਮਣੇ ਖੁੱਲਿਆ ਹੋਇਆ ਹੈ ਔਰ ਉਸ ਤੋਂ ਅੱਗੇ ਇੱਕ ਗੇਟ ਹੋਰ ਹੈ, ਉਸ ਤੋਂ ਅੱਗੇ ਇੱਕ ਗੇਟ ਹੋਰ ਹੈ। ਯਾਨੀ ਐਦਾਂ ਹੀ ਆਪਾਂ ਅੰਦਰ ਨਹੀਂ ਜਾ ਸਕਦੇ। ਦੇਖੋ, ਇੱਕ ਗੇਟ ਤੁਸੀਂ ਸਾਹਮਣੇ ਖੁੱਲਿਆ ਦੇਖ ਰਹੇ ਹੋ, ਇਸ ਤੋਂ ਬਾਅਦ ਫਿਰ ਇੱਕ ਗੇਟ ਹੋਰ ਹੈ, ਉਸ ਤੋਂ ਬਾਅਦ ਇੱਕ ਗੇਟ ਹੋਰ ਹੈ। ਤੇ ਉਹ ਵੀ ਇਸ ਐਡੇ ਵੱਡੇ ਰੋਡ ਦੇ ਉੱਪਰ ਇੱਕ ਦੁਕਾਨ ਲੈਣੀ ਬਹੁਤ ਵੱਡੀ ਗੱਲ ਹੈ। ਤੇ ਭੁੱਲਰ ਸਾਹਿਬ ਦਾ ਦੇਖੋ ਕਿੱਡਾ ਵੱਡਾ ਫਾਰਮ ਹੈ ਜਿਹੜਾ ਇਸ ਰੋਡ ਦੇ ਉੱਪਰ ਜਿਹੜਾ ਬਣਿਆ ਹੋਇਆ।
ਤੇ ਇਹ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਅੱਜ ਸ਼ੇਅਰ ਕੀਤੀ ਹੈ। ਸੋ ਪਲੀਜ਼ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ ਕਿ ਤੁਸੀਂ ਕੀ ਵਿਚਾਰ ਰੱਖਦੇ ਹੋ, ਜਿਹੜੇ ਅਜਿਹੇ ਅਫਸਰ ਨੇ ਇਹਨਾਂ ਦਾ ਭਾਂਡਾ ਜਿਹੜਾ ਲੋਕਾਂ ਨੂੰ ਹੀ ਕਿਉਂ ਭੰਨਣਾ ਪੈਂਦਾ ਹੈ? ਜਿਹੜੀ ਐਡੀ ਵੱਡੀ ਇੱਕ ਪੰਜਾਬ ਸਰਕਾਰ ਦੁਆਰਾ ਵਿਜੀਲੈਂਸ ਦਾ ਜਿਹੜਾ ਸਿਸਟਮ ਖੜ੍ਹਾ ਕੀਤਾ ਗਿਆ ਹੈ, ਕੀ ਉਹ ਅੱਜ ਨਪੁੰਸਕ ਹੋ ਚੁੱਕਾ ਬਿਲਕੁਲ? ਕੀ ਅੱਜ ਉਹ ਬਿਲਕੁਲ ਨਕਾਰਾ ਹੋ ਚੁੱਕਿਆ ਵਿਜੀਲੈਂਸ ਸਿਸਟਮ? ਇਹ ਜਿਹੜਾ ਸਾਰਾ ਸਿਸਟਮ ਸੀਬੀਆਈ ਵੱਲੋਂ ਹੈਂਡਲ ਕੀਤਾ ਗਿਆ ਹੈ, ਇਹ ਪੰਜਾਬ ਸਰਕਾਰ ਵੱਲੋਂ, ਵਿਜੀਲੈਂਸ ਵੱਲੋਂ ਵੀ ਹੈਂਡਲ ਕੀਤਾ ਜਾ ਸਕਦਾ ਸੀ। ਲੇਕਿਨ ਦੇਖੋ, ਵਿਜੀਲੈਂਸ ਵਾਸਤੇ ਵੀ ਬਹੁਤ ਇਹ ਬਦਨਾਮੀ ਦੀ ਗੱਲ ਹੈ ਕਿ ਵਿਜੀਲੈਂਸ ਨੂੰ ਵੀ ਇਸ ਗੱਲ ਦੀ ਭਿਣਕ ਨਹੀਂ ਪਈ, ਤੇ ਜਾਂ ਫਿਰ ਉਹਨਾਂ ਨੂੰ ਸਭ ਪਤਾ ਸੀ, ਉਹ ਸਾਰੇ ਮਸਤ ਸੀ, ਕਿਉਂਕਿ ਪੰਜਾਬ ਪੁਲਿਸ ਦੀ ਵਿਜੀਲੈਂਸ ਹੈ, ਪੰਜਾਬ ਪੁਲਿਸ ਦੇ ਹੀ ਇਹ ਵੱਡੇ ਅਫਸਰ ਸੀ। ਤੇ ਅਸੀਂ ਪਲੀਜ਼ ਰਿਕੁਐਸਟ ਕਰਾਂਗੇ ਸਾਰੇ ਆਪਣੇ ਦਰਸ਼ਕਾਂ ਨੂੰ, ਪਲੀਜ਼ ਨਿਊਜ਼ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੇ ਅਜਿਹੇ ਭ੍ਰਿਸ਼ਟ ਅਫਸਰ ਨੇ, ਹੋਰ ਵੀ ਜਿਹੜੀਆਂ ਇਸ ਮੈਟਰ ਦੀ ਅਗਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਮਾਨਦਾਰੀ ਨਾਲ ਘੋਖ ਕਰੇ ਤਾਂ ਬਹੁਤ ਵੱਡੇ ਵੱਡੇ ਜਿਹੜੇ ਚਿਹਰੇ ਨੇ ਜਿਹੜੇ ਉਹ ਬੇਨਕਾਬ ਹੋ ਸਕਦੇ ਨੇ। ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਗਰੈਸ ਇਸ ਕੇਸ ਦੇ ਵਿੱਚ ਨਜ਼ਰ ਨਹੀਂ ਆਈ। ਸੋ ਰਿਕੁਐਸਟ ਹੈ ਸਾਰਿਆਂ ਨੂੰ, ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ, ਨਿਊਜ਼ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਭੁੱਲਰ ਸਾਹਿਬ ਦੇ ਫਾਰਮ ਦੇ ਬਾਰੇ ਦੇ ਵਿੱਚ ਤੁਹਾਡੇ ਕੀ ਵਿਚਾਰ ਨੇ, ਜਿਹੜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਹੈ ਤੇ ਘੱਟੋ ਘੱਟ 4-5 ਕਿੱਲਿਆਂ ਦੇ ਵਿੱਚ ਇਹ ਫਾਰਮ ਬਣਿਆ ਹੋਇਆ ਹੈ ਤੇ ਬਹੁਤ ਸਾਰੀ ਮਸ਼ੀਨਰੀ ਵੀ ਅੰਦਰ ਨਜ਼ਰ ਆ ਰਹੀ ਹੈ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਪਲੀਜ਼ ਨਿਊਜ਼ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ। ਬਹੁਤ ਮਿਹਰਬਾਨੀ।